ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਨਵੀਂ ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ, ਜਿਵੇਂ ਕਿ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ। ਜਿਹੜੀ ਜਮਾ ਸਸਤੀ ਗੱਡੀ ਹੈ ਉਹ ਅੱਜ ਹੋਂਡਾ ਸਿਟੀ, ਤੇ ਗੱਡੀ ਦੀ ਡਿਮਾਂਡ ਕੁੱਲ ਪਚਵੰਜਾ ਹਜ਼ਾਰ ਰੱਖੀ ਗਈ ਹੈ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। scorpio ਗੱਡੀ ਦੋ ਹਜ਼ਾਰ ਸੱਤ ਮਾਡਲ ਤੇ ਗੱਡੀ ਦੀ ਡਿਮਾਂਡ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਰੱਖੀ ਗਈ ਹੈ ਜੀ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਏਰੀਆ ਹੈਗਾ ਜੀ ਤਲਵੰਡੀ ਭਾਈ, ਪੰਜਾਬ ਨੰਬਰ ਦੀ ਗੱਡੀ ਹੈ ਜੀ। ਗੱਡੀ ਦੀ ਕੰਡੀਸ਼ਨ ਬਾਹਰੋਂ ਇੱਕ ਵਾਰੀ ਚੈੱਕ ਕਰੋ ਤੁਸੀਂ, ਚਾਰੇ ਪਾਸਿਓਂ ਫੋਟੋਆਂ ਰਾਹੀਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸੱਤ ਮਾਡਲ ਗੱਡੀ ਹੈ, ਇੱਕ ਪੰਦਰਾਂ ਡਿਮਾਂਡ ਹੈ, ਤਲਵੰਡੀ ਭਾਈ ਖੜੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਚੁਰਾਨਵੇਂ ਛੇ ਸੌ ਤੇਤੀ ਅੜਤਾਲੀ ਦੋ ਸੌ ਨੱਬੇ, ਕਰੋ ਜੀ ਗੱਲ। ਤੇ ਸਵਿਫਟ ਡਿਜ਼ਾਇਰ ਵੀ ਡੀ ਆਈ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਦੋ ਹਜ਼ਾਰ ਸੋਲਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਫਿਰੋਜ਼ਪੁਰ ਮਾਲਕ ਦਾ ਏਰੀਆ ਗਾ। ਦੋ ਲੱਖ ਤੇ ਪੈਂਹਠ ਹਜ਼ਾਰ ਇੱਕ ਵਾਰੀ ਡਿਮਾਂਡ ਕਹੀ ਹੈ ਜੀ ਮਾਲਕ ਨੇ, ਕੋਈ ਇਹ ਫਿਕਸ ਰੇਟ ਮਾਲਕ ਨੇ ਨਹੀਂ ਕਿਹਾ ਸੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਮਾਲਕ ਦਾ ਏਰੀਆ ਤੁਹਾਨੂੰ ਦੱਸ ਹੀ ਦਿੱਤਾ, ਮਾਲਕ ਨਾਲ ਫੋਨ ਤੇ ਗੱਲਬਾਤ ਕਰਕੇ ਜੀ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਫੋਨ ਤੇ। ਤੇ ਜਿਹੜਾ ਰੇਟ ਹੈ ਉਹ ਤੁਸੀਂ ਆਪੇ ਜਾ ਕੇ ਫਾਈਨਲ ਕਰ ਲਿਓ ਜੀ, ਤੇ ਫਾਈਨਲ ਡੀਲ ਤੁਸੀਂ ਬਹਿ ਕੇ ਕਰ ਲਿਓ ਜੀ। ਤੇ ਜਦੋਂ ਵੀ ਜਾ ਕੇ ਦੇਖੋਗੇ ਗੱਡੀ ਤੁਹਾਨੂੰ ਪਸੰਦ ਆਊਗੀ। ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਬਾਕੀ ਦੋ ਪੈਂਹਠ ਇੱਕ ਵਾਰੀ ਡਿਮਾਂਡ ਹੈ, ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ। ਮਾਲਕ ਦਾ ਨੰਬਰ ਸਕਰੀਨ ਤੇ ਹੇਠਾਂ ਆਪਾਂ ਦੇ ਰੱਖਿਆ ਸੀ, ਕਰੋ ਮਾਲਕ ਨਾਲ ਗੱਲਬਾਤ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਐਡ ਤੁਸੀਂ ਕਰਵਾਉਣੀ ਹੈ ਕਿਸੇ ਵੀ ਗੱਡੀ ਦੀ, ਮਸ਼ੀਨਰੀ ਦੀ, ਭੇਜੋ ਆਪਣੇ ਕੋਲੇ, ਐਡ ਆਪ ਤੁਹਾਡੀ ਲਾ ਦੇਂਗੇ ਜੀ। ਇੱਕ ਹੋਰ ਆਪਾਂ scorpio ਗੱਡੀ ਲੈ ਕੇ ਪਹੁੰਚੇ ਹਾਂ। ਪਿੱਛੇ ਇੱਕ ਤੁਸੀਂ scorpio ਦੇਖੀ ਸੀਗੀ, ਆ ਆ ਗਈ ਜੀ ਨੰਬਰ ਦੋ ਤੇ ਹੋਰ scorpio, ਦੋ ਹਜ਼ਾਰ ਬਾਰਾਂ ਮਾਡਲ ਮਾਲਕ ਨੇ ਗੱਡੀ ਦੱਸੀ ਇਹ, ਤੇ ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਸੈਕਿੰਡ ਓਨਰ ਗੱਡੀ ਹੈ ਜੀ। ਬੈਟਰੀ ਬਹੁਤ ਵਧੀਆ ਜੀ। ਤੇ ਡਿਮਾਂਡ ਦੀ ਗੱਲ ਕਰੀਏ, ਸਾਢੇ ਤਿੰਨ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ, ਤੇ ਮੋਗਾ ਮਾਲਕ ਦਾ ਏਰੀਆ ਗਾ। ਗੱਡੀ ਪੂਰੀ ਸੋਹਣੀ ਹੈ ਜੀ, ਮਾਲਕ ਨੇ ਪੂਰੀ ਵਧੀਆ ਰੱਖੀ ਹੋਈ ਹੈ, ਪੂਰੀ ਵਧੀਆ ਚਲਾਉਣ 'ਚ ਹੈ, ਨਾ ਤਾਂ ਕੋਈ ਗੱਡੀ 'ਚ ਕਮੀ ਪੇਸ਼ੀ ਹੈ, ਨਾ ਕੋਈ ਗੱਡੀ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ। ਚਾਰੇ ਪਾਸਿਓਂ ਤੁਸੀਂ ਫੋਟੋਆਂ ਰਾਹੀਂ ਗੱਡੀ ਦੀ ਕੰਡੀਸ਼ਨ ਦੇਖ ਹੀ ਰਹੇ ਹੋ ਜੀ। ਅੰਦਰ ਦੀ ਕੰਡੀਸ਼ਨ ਤੇ ਬਾਹਰ ਦੀ ਕੰਡੀਸ਼ਨ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਰੰਗ ਚਿੱਟਾ ਮਿਲੂਗਾ, ਇੰਜਣ ਤੇ ਗੇਅਰ ਤੇ ਜਿੰਨਾ ਵੀ ਕੁਝ ਹੁੰਦਾ ਸੀ ਵਧੀਆ ਆਪਾਂ ਨੂੰ ਮਿਲੂਗਾ। ਤੇ ਸਰਵਿਸ ਸੁਰਵਿਸ ਸਾਰੀ ਟੋਟਲ ਕਰਵਾਈ ਹੋਈ ਹੈ। ਮੋਗੇ ਗੱਡੀ ਜਾ ਕੇ ਦੇਖ ਸਕਦੇ ਹੋ। ਅਠਾਨਵੇਂ ਇੱਕ ਸੌ ਅਠਤਾਲੀ ਤੇ ਉੱਨੀ ਦੋ ਸੌ ਚੁਰਾਨਵੇਂ ਮਾਲਕ ਦਾ ਨੰਬਰ ਹੈ ਜੀ।
ਇੱਕ ਆਪਾਂ ਫੋਰਡ ਦੀ ਆਈਕੋਨ ਗੱਡੀ ਲੈ ਕੇ ਪਹੁੰਚੇ ਹਾਂ, ਮਾਲਕ ਨੇ ਭੇਜੀ ਹੋਈ ਆਪਣੇ ਕੋਲੇ ਵੇਚਣ ਵਾਸਤੇ। ਦੋ ਹਜ਼ਾਰ ਦਸ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਤੇ ਮਾਲਕ ਨੇ ਡਿਮਾਂਡ ਰੱਖੀ ਹੈ ਨੱਬੇ ਹਜ਼ਾਰ ਰੁਪਇਆ ਕੁੱਲ ਡਿਮਾਂਡ, ਇੱਕ ਕੋਈ ਫਾਈਨਲ ਰੇਟ ਨਹੀਂ ਹੈਗਾ ਜੀ। ਜਿਹਨੂੰ ਵੀ ਗੱਡੀ ਪਸੰਦ ਆਵੇ, ਕੋਈ ਜਾ ਕੇ ਦੇਖਣਾ ਜੇ ਗੱਡੀ ਨੂੰ ਚਾਹੁੰਦਾ ਜੀ ਤਾਂ ਲੁਧਿਆਣੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਚਾਹੁੰਦੇ ਹੋ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਲੁਧਿਆਣੇ ਗੱਡੀ ਖੜੀ ਤੁਹਾਨੂੰ ਮਿਲੂਗੀ। ਬਾਕੀ ਨੱਬੇ ਹਜ਼ਾਰ ਰੁਪਇਆ ਇੱਕ ਡਿਮਾਂਡ ਦੱਸੀ ਅਸੀਂ, ਬਾਕੀ ਤੁਸੀਂ ਜਾਓਗੇ ਮਾਲਕ ਕਹਿੰਦੇ ਸੀਗੇ ਵੀ ਫਾਈਨਲ ਰੇਟ ਬਹਿ ਕੇ ਕਰ ਲਾਂਗੇ, ਤੁਸੀਂ ਜਾਇਓ ਜ਼ਰੂਰ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ। ਬਾਕੀ ਰੰਗ ਤੁਸੀਂ ਦੇਖ ਲਿਆ, ਗੱਡੀ ਦੀ ਕੰਡੀਸ਼ਨ ਦੇਖ ਲਈ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, ਛਿਆਸੀ ਨੌ ਸੌ ਤਰਾਨਵੇਂ ਤੇ ਅਠੱਤੀ ਅੱਠ ਸੌ ਅਠੱਤੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦੇ ਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ ਚੈਨਲ ਤੇ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ ਅਲੱਗ-ਅਲੱਗ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਪਹੁੰਚਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਤੁਸੀਂ ਵੀ ਕਮੈਂਟ ਪਾਓ ਜੀ, ਤੁਹਾਨੂੰ ਕਿਹੜੇ ਏਰੀਏ ਚੋਂ ਕਿਹੜੀ ਗੱਡੀ ਕਿੰਨੇ ਕੁ ਰੇਟ ਤੱਕ ਚਾਹੀਦੀ ਹੈ, ਤੁਹਾਡੇ ਏਰੀਏ ਚੋਂ ਆਪਾਂ ਲੈ ਕੇ ਜਲਦੀ ਪਹੁੰਚ ਜਾਂਗੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਤੇ ਗੱਲ ਕਰਾਂਗੇ ਜੀ ਆਪਾਂ ਆਈ ਟਵੰਟੀ ਗੱਡੀ ਦੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਾਸਟ ਓਨਰ ਗੱਡੀ ਹੈ ਤੇ ਸਪੋਰਟਸ ਮਾਡਲ ਹੈ ਤੇ ਪੈਟਰੋਲ ਵੇਰੀਐਂਟ ਹੈ ਜੀ, ਫਾਸਟ ਓਨਰ ਗੱਡੀ ਹੈ ਇਹ। ਤੇ ਗੱਡੀ ਆਪਣੇ ਕੋਲੇ ਭੇਜੀ ਆ ਮਾਲਕ ਨੇ ਅੰਮ੍ਰਿਤਸਰ ਏਰੀਏ ਚੋਂ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇੱਕ ਡਿਮਾਂਡ ਰੱਖੀ ਹੋਈ ਹੈ ਗੱਡੀ ਦੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸਿਲਵਰ ਰੰਗ ਦੀ ਗੱਡੀ ਹੈ, ਗੱਡੀ ਪੂਰੀ ਵਧੀਆ ਜੀ, ਸਾਰੇ ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੇ ਜਿੰਨੇ ਵੀ ਹੁੰਦੇ ਆ। ਤੇ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ, ਨਾ ਤਾਂ ਗੱਡੀ ਕੋਈ ਲੱਗੀ ਵੱਜੀ ਹੈ ਜੀ ਤੇ ਨਾ ਹੀ ਕੋਈ ਐਕਸੀਡੈਂਟਡ ਹੈ ਜੀ, ਨਾ ਕੋਈ ਕਮੀ ਪੇਸ਼ੀ ਹੈ। ਤੁਸੀਂ ਜਾ ਕੇ ਜਦੋਂ ਗੱਡੀ ਨੂੰ ਦੇਖੋਗੇ ਤੁਹਾਨੂੰ ਗੱਡੀ ਪਸੰਦ ਆ ਜੂਗੀ ਜੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਗੱਡੀ ਨੂੰ ਤਾਂ ਅੰਮ੍ਰਿਤਸਰ ਏਰੀਆ ਮਾਲਕ ਦਾ, ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ ਮਾਲਕ ਨੂੰ। ਜਦੋਂ ਫੋਨ ਤੇ ਸਾਰੀ ਗੱਲਬਾਤ ਤੁਸੀਂ ਕਰ ਲਈ, ਰੇਟ ਵਗੈਰਾ ਦੀ ਜਿਹੜੀ ਗੱਲ ਕਰੋਗੇ ਉਹ ਤੁਸੀਂ ਮੌਕੇ ਤੇ ਮਾਲਕ ਦੇ ਘਰੇ ਜਾ ਕੇ ਕਰਿਓ ਜੀ, ਫਾਈਨਲ ਰੇਟ ਆਪਦਾ ਤੁਸੀਂ ਮੁਕਾ ਲਿਓ। ਤੇ ਅੰਮ੍ਰਿਤਸਰ ਜਾਇਓ, ਮਾਲਕ ਨੂੰ ਫੋਨ ਕਰਕੇ ਗੱਡੀ ਨੂੰ ਦੇਖਿਓ, ਚਲਾ ਕੇ ਦੇਖਿਓ, ਸਟਾਰਟ ਕਰਕੇ ਦੇਖਿਓ, ਜਦੋਂ ਪਸੰਦ ਆ ਗਈ ਉਹ ਤੋਂ ਬਾਅਦ ਫਾਈਨਲ ਡੀਲ ਕਰਕੇ ਖਰੀਦ ਕੇ ਲੈ ਆਇਓ ਜੀ। ਪਚੱਤਰ ਜ਼ੀਰੋ ਬਿਆਸੀ ਤੇ ਸੱਠ ਡਬਲ ਜ਼ੀਰੋ ਅੱਠ ਮਾਲਕ ਦਾ ਇਹ ਨੰਬਰ ਹੈਗਾ।
ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰੀ ਜਾਇਓ ਜੀ, ਤੇ ਨਾਲ ਦੀ ਨਾਲ ਕਮੈਂਟ ਵੀ ਕਰੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ, ਤੇ ਨਾਲ ਦੀ ਨਾਲ ਕਮੈਂਟ ਕਰੀ ਜਾਇਓ ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਗੱਡੀ ਚਾਹੀਦੀ ਹੈ, ਕਿੰਨੇ ਕੁ ਰੇਟ ਤੱਕ। ਜੇ ਕੋਈ ਇਸ ਵੀਡੀਓ 'ਚ ਤੁਹਾਨੂੰ ਗੱਡੀ ਪਸੰਦ ਆਉਂਦੀ ਆ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਨਾਲ ਦੀ ਨਾਲ ਦੇ ਹੀ ਰਹੇ ਹਾਂ ਜੀ, ਮਾਲਕ ਨਾਲ ਵੀ ਸਿੱਧੀ ਡਾਇਰੈਕਟ ਗੱਲ ਕਰ ਲਿਓ। ਜੈਨ ਗੱਡੀ ਦੀ ਗੱਲ ਕਰਾਂਗੇ ਜੀ, ਉੱਨੀ ਸੌ ਨੜਿਨਵੇਂ ਮਾਡਲ ਤੇ ਪਹਿਲੇ ਨਾਮ ਆ, ਗੱਡੀ ਸੱਤਰ ਹਜ਼ਾਰ ਦੀ ਡਿਮਾਂਡ ਦੇ ਵਿੱਚ ਹੈ। ਰਾਜਪੁਰਾ ਮਾਲਕ ਦਾ ਏਰੀਆ ਸੀ, ਲਾਗੇ ਪਿੰਡ ਹੈ ਰਾਜਪੁਰਾ ਦੇ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸੱਤਰ ਹਜ਼ਾਰ ਰੁਪਇਆ ਇੱਕ ਡਿਮਾਂਡ ਕਹੀ ਆ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਕਿਹਾ ਸੀ। ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਵੀਡੀਓ ਪੂਰੀ ਵਧੀਆ ਬਣਾ ਕੇ ਭੇਜੀ ਅਸੀਂ, ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ। ਤਰਵੰਜਾ ਪਚਵੰਜਾ ਪੰਜਾਬ ਨੰਬਰ ਗੱਡੀ ਹੈ ਇਹ, ਤੇ ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਵੀ ਰਹੇ ਹਾਂ ਜੀ, ਤੇ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ, ਕਰੋ ਜੀ ਮਾਲਕ ਦੇ ਨਾਲ ਗੱਲਬਾਤ। ਤੇ ਗੱਲ ਕਰਾਂਗੇ ਆਪਾਂ ਫਾਈਨਲ। ਗੱਡੀ ਆਪਣੇ ਕੋਲੇ ਹੋਂਡਾ ਦੀ ਸਿਟੀ ਪਹੁੰਚੀ ਹੈ ਜੀ, ਪੈਟਰੋਲ ਤੇ ਗੱਡੀ ਹੈ, ਹਰਿਆਣਾ ਨੰਬਰ ਹੈ, ਪੰਜ ਮਾਡਲ ਹੈ ਗੱਡੀ, ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਸੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ ਮਾਲਕ ਦਾ ਨੰਬਰ ਹੈ ਜੀ, ਕਰੋ ਗੱਲਬਾਤ। ਤੇ ਸਸਤੀਆਂ ਸਸਤੀਆਂ ਗੱਡੀਆਂ ਹਰ ਰੋਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜੇ ਤੁਹਾਡੇ ਕੋਲੇ ਵੀ ਗੱਡੀ ਹੈ, ਚਾਹੇ ਸਸਤੀ ਹੈ, ਚਾਹੇ ਮਹਿੰਗੀ ਹੈ, ਚਾਹੇ ਨਵੇਂ ਮਾਡਲ ਦੀ ਹੈ, ਚਾਹੇ ਪੁਰਾਣੇ ਮਾਡਲ ਦੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜਿਆ ਕਰੋ, ਫ੍ਰੀ ਚ ਆਪਾਂ ਐਡ ਲਾ ਦਾਂਗੇ ਜੀ। ਬਾਕੀ ਇੱਕ ਬੇਨਤੀ ਕਰਦਾ ਜੀ, ਵੀਡੀਓ ਨਾਲ ਦੀ ਨਾਲ ਇੱਕ ਜ਼ਰੂਰ ਬਣਾ ਕੇ ਆਪਣੇ ਕੋਲੇ ਭੇਜਿਆ ਕਰੋ ਜੀ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਜੀ ਆਪਾਂ ਨਵੀਆਂ ਨਵੀਆਂ ਮਸ਼ੀਨਰੀਆਂ ਤੇ ਨਵੀਆਂ ਨਵੀਆਂ ਗੱਡੀਆਂ ਸਸਤੇ ਰੇਟਾਂ ਦੇ ਨਾਲ ਜੀ।